ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਅੱਗੇ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ, ਛੋਟੀ ਛੋਟੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਜਿਵੇਂ ਅਸੀਂ ਕੱਦੂਆਂ ਤੇ, ਖਰਬੂਜਿਆਂ ਤੇ, ਕਦੇ ਕਾਸੇ ਤੇ ਕਦੇ ਕਾਸੇ ਤੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ, ਤਾਂ ਤੁਸੀਂ ਵੀ ਸਾਨੂੰ ਸਾਡੇ ਵੀਡੀਓ ਨੂੰ ਚੰਗਾ ਹੁੰਗਾਰਾ ਦਿੰਦੇ ਹੋ। ਪਰ ਅੱਜ ਮੈਂ ਅੱਗੇ ਮੈਂ ਕਿਸਾਨ ਵੀਰਾਂ ਲਈ ਜੋ ਵੱਡੇ ਪੱਧਰ ਤੇ ਕੋਈ ਏਕੜ, ਕੋਈ ਦੋ ਏਕੜ ਸਬਜ਼ੀਆਂ ਦੀ ਕਾਸ਼ਤ ਕਰਦਾ, ਉਹਨਾਂ ਲਈ ਵੀਡੀਓ ਬਣਾ ਕੇ ਮੈਂ ਭੇਜਦਾ ਰਹਿੰਦਾ। ਪਰ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗਿਆ, ਉਹ ਉਹਨਾਂ ਵੀਰਾਂ ਲਈ, ਉਹਨਾਂ ਭੈਣਾਂ ਲਈ ਜੋ ਮਤਲਬ ਆਪਣੇ ਘਰ ਲਈ ਖਾਣ ਲਈ ਸਬਜ਼ੀਆਂ ਲਾਉਣ ਦਾ ਸ਼ੌਂਕ ਰੱਖਦੇ ਨੇ, ਕਿਉਂਕਿ ਜਿਹੜੇ ਲੋਕ ਸ਼ੌਂਕ ਰੱਖਦੇ ਨੇ ਉਹ ਆਪਣੇ ਘਰ ਦੀਆਂ ਸਬਜ਼ੀਆਂ ਘਰੇ ਹੀ ਉਗਾ ਕੇ ਉਹਨਾਂ ਨਾਲ ਆਪਣੇ ਘਰ ਦੀਆਂ ਸਬਜ਼ੀਆਂ ਦੀ ਪੂਰਤੀ ਕਰ ਲੈਂਦੇ ਨੇ ਤੇ ਉਹ ਵਧੀਆ ਖਾਂਦੇ ਨੇ, ਸਾਫ਼ ਸੁਥਰਾ ਖਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਦਵਾਈ ਛਿੜਕੀ ਹੈ, ਕੀ ਛਿੜਕਿਆ, ਜਾਂ ਬਗੈਰ ਦਵਾਈਆਂ ਤੋਂ ਤਿਆਰ ਕਰਦੇ ਨੇ। ਇਸ ਤਰ੍ਹਾਂ ਮੈਂ ਆਪਣੇ ਇੱਕ ਸਾਰੇ ਕਿਸਾਨ ਵੀਰਾਂ ਨੂੰ ਤੇ ਸਭਾਂ ਸਭ ਨੂੰ ਮਤਲਬ ਜੋ ਵੀ ਹੈਗਾ, ਕਿਉਂਕਿ ਸਬਜ਼ੀ ਦੀ ਲੋੜ ਤਾਂ ਘਰ ਵਿੱਚ ਹਰ ਇੱਕ ਨੂੰ ਹੁੰਦੀ ਹੈ, ਕੋਈ ਵੀ ਘਰ ਐਵੇਂ ਨਹੀਂ ਜਿਹਨੂੰ ਸਬਜ਼ੀ ਦੀ ਲੋੜ ਨਾ ਹੋਵੇ। ਇਸ ਲਈ ਮੈਂ ਇਹਦੇ ਲਈ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਹੈ ਵੀ ਆਪਾਂ ਅੱਜ ਆ ਜਿਹੜੀ ਅੱਜ ਬਾਈ ਜਨਵਰੀ ਹੋ ਚੁੱਕੀ ਹੈ, ਜਿਹੜੀ ਠੰਡ ਦੀ ਰੁੱਤ ਆ ਉਹ ਜਾਣ ਲੱਗੀ ਹੈ, ਆਪਾਂ ਧੁੱਪਾਂ ਨਿਕਲਣ ਲੱਗੀਆਂ, ਆਪਾਂ ਸੋਚਦੇ ਹਾਂ ਵੀ ਹੁਣ ਆਪਾਂ ਗਰਮੀ ਵਾਲੀਆਂ ਜਿਵੇਂ ਸਬਜ਼ੀਆਂ ਨੇ ਉਹਦੇ ਚ ਵੇਲਾਂ ਹੀ ਹੁੰਦੀਆਂ ਨੇ ਜ਼ਿਆਦਾ ਤੌਰ ਤੇ, ਕੱਦੂ ਦੀਆਂ, ਕਰੇਲੇ ਦੀਆਂ, ਤੋਰੀ ਦੀਆਂ, ਘੀਏ ਦੀਆਂ ਜਾਂ ਹੋਰ ਵੀ ਕਾਫੀ ਵੇਲਾਂ ਹੁੰਦੀਆਂ ਨੇ ਜਿਹੜੀਆਂ ਕਿ ਆਪਣੀ ਗਰਮੀ ਰੁੱਤ ਦੇ ਵਿੱਚ ਸਬਜ਼ੀਆਂ ਦੇ ਲਈ ਵਰਤੀਆਂ ਜਾਂਦੀਆਂ ਨੇ। ਗਰਮ ਬਾਕੀ ਕੀ ਆ, ਉਹਦੇ ਲਈ ਆਪਾਂ ਨੇ ਨਾ ਕਿਵੇਂ ਵੇਲਾਂ ਤਿਆਰ ਕਰਨੀਆਂ ਨੇ। ਮੰਨ ਲਓ ਕਈ ਵੀਰ ਸ਼ੌਂਕ ਰੱਖਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਵੇਲਾਂ ਲਾ ਦਿੰਦੇ ਨੇ। ਜਿਵੇਂ ਅੱਜ ਬਾਈ ਜਨਵਰੀ ਅੱਜ ਲਾਤੀਆਂ, ਉਹ ਕਈ ਵਾਰੀ ਜਰਮੀਨੇਸ਼ਨ ਨਹੀਂ ਲੈਂਦੀਆਂ। ਜੇ ਜਰਮੀਨੇਸ਼ਨ ਲੈ ਵੀ ਜਾਂਦੀ ਆ ਤਾਂ ਅੱਗੇ ਧੁੱਪ ਤਾਂ ਨਿਕਲਣੀ ਆ, ਪਰ ਕੋਰੇ ਦਾ ਕੋਈ ਪਤਾ ਨਹੀਂ ਵੀ ਕਦੋਂ ਕੋਰਾ ਪੈ ਜੇ ਤੇ ਉਹ ਵੇਲਾਂ ਮਰ ਜਾਂਦੀਆਂ ਨੇ। ਬਾਕੀ ਇਹ ਹੁੰਦਾ ਜਿਹੜੇ ਕਿਸਾਨ ਵੀਰ ਨੌਲੇਜ ਰੱਖਦੇ ਨੇ ਜਾਂ ਜਿਨ੍ਹਾਂ ਲਵੇ ਜਗ੍ਹਾ ਜ਼ਿਆਦਾ ਹੈਗੀ ਆ, ਉਹ ਤਾਂ ਇਸ ਤਰ੍ਹਾਂ ਲੋ ਟਰਨ ਕਰ ਲੈਂਦੇ ਨੇ, ਪਰ ਕਈ ਤਾਂ ਮਤਲਬ ਛੱਤ ਦੇ ਉੱਤੇ ਸਬਜ਼ੀਆਂ ਪੈਦਾ ਕਰਦੇ ਨੇ, ਉਹਨਾਂ ਲਵੇ ਇਹ ਸਹੂਲਤ ਨਹੀਂ ਹੁੰਦੀ, ਲੋ ਟਰਨ ਕਰਨ ਜਿੰਨੀ ਜਗ੍ਹਾ ਨਹੀਂ ਹੁੰਦੀ। ਉਹਨਾਂ ਲਈ ਅੱਜ ਮੈਂ ਇੱਕ ਤੁਹਾਨੂੰ ਛੋਟਾ ਜਿਹਾ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹਨੂੰ ਚੰਗੀ ਤਰ੍ਹਾਂ ਦੇਖਿਓ ਜੀ। ਮੈਂ ਦਿੰਨਾ ਜੀ ਤੁਹਾਨੂੰ ਜਾਣਕਾਰੀ। ਆਪਾਂ ਨੇ ਕੀ ਕਰਨਾ, ਹੱਥਾਂ ਨਾਲ ਆਪਾਂ ਨੇ ਕੀ ਕਰਨਾ, ਪਹਿਲਾਂ ਵਾਹਣ ਨੂੰ ਚੰਗੀ ਤਰ੍ਹਾਂ ਤਿਆਰ ਕਰ ਲੈਣਾ ਜਾਂ ਗਮਲੇ ਨੂੰ ਤਿਆਰ ਕਰ ਲੈਣਾ। ਇਹਦੇ ਵਿੱਚ ਅੱਧੀ ਰੂੜੀ ਤੇ ਰੂੜੀ ਬਿਲਕੁਲ ਗਲੀ ਹੋਈ ਹੋਣੀ ਚਾਹੀਦੀ ਹੈ, ਕੱਚਾ ਖਾਦ ਨਹੀਂ ਹੋਣਾ ਚਾਹੀਦਾ। ਗਮਲਾ ਹੋਵੇ ਜਾਂ ਫਿਰ ਜ਼ਮੀਨ ਹੋਵੇ, ਕੋਈ ਦਿੱਕਤ ਨਹੀਂ। ਦੇਖੋ ਜੀ, ਇਸ ਤਰ੍ਹਾਂ ਇਹਨੂੰ ਤਿਆਰ ਕਰਕੇ ਕੱਦੂ ਦੇ ਜਾਂ ਤੋਰੀ ਦੇ ਕਾਸੇ ਦੇ ਬੀਜ ਲੈ ਲੈਣੇ ਨੇ। ਬੀਜ ਦਾ ਜਿਹੜਾ ਤਿੱਖਾ ਪਾਸਾ ਉਹ ਥੱਲੇ ਵੱਲ ਨੂੰ ਰੱਖਣਾ। ਦੇਖੋ ਜੀ, ਇਸ ਤਰ੍ਹਾਂ। ਤੇ ਆਹ ਬੀਜ ਦਾ ਵੀ ਦੇਖੋ ਜੀ, ਇਹਦਾ ਵੀ ਤਿੱਖਾ ਪਾਸਾ ਥੱਲੇ ਨੂੰ ਰੱਖਣਾ, ਉੱਪਰ ਮਿੱਟੀ ਪਾ ਦੇਣੀ ਹੈ ਇਸ ਤਰ੍ਹਾਂ। ਉਦੋਂ ਬਾਅਦ ਕੀ ਕਰਨਾ ਜੀ, ਦੇਖੋ ਜੀ, ਆਪਣਾ ਇੱਥੇ ਬੀਜ ਆ, ਬੀਜ ਦੇ ਉੱਤੇ ਆਪਣਾ ਡਿਸਪੋਜ਼ਲ ਗਲਾਸ ਲੈ ਲੈਣਾ। ਡਿਸਪੋਜ਼ਲ ਗਲਾਸ ਨੂੰ ਚੰਗੀ ਤਰ੍ਹਾਂ ਦੱਬ ਕੇ ਤਾਂ ਕਿ ਇਹਨੂੰ ਹਵਾ ਨਾ ਉਡਾ ਕੇ ਲੈ ਜੇ, ਇਸ ਤਰ੍ਹਾਂ ਮਿੱਟੀ ਪਾ ਦੇਣੀ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਦੱਬ ਦੇਣਾ ਜੀ। ਗਮਲੇ 'ਚ ਹੋਵੇ ਚਾਹੇ ਜ਼ਮੀਨ 'ਚ ਹੋਵੇ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ, ਕਿਉਂਕਿ ਕੀ ਆ, ਜੇ ਕੋਰਾ ਪਊਗਾ ਤਾਂ ਉਸ ਨੂੰ ਇਹ ਗਲਾਸ ਬਚਾਊਗਾ ਤੇ ਇਹਦੇ ਵਿੱਚ ਧੁੱਪ ਸਿੱਧੀ ਪਊਗੀ ਤੇ ਜਰਮੀਨੇਸ਼ਨ ਵੀ ਤੇਜ਼ ਹੋਊਗੀ। ਜੇ ਠੰਡ ਪਊਗੀ ਨਹੀਂ, ਜਰਮੀਨੇਸ਼ਨ ਨਹੀਂ ਹੋਣੀ। ਤੇ ਇਹ ਇਸ ਤਰ੍ਹਾਂ ਆਪਾਂ ਮਤਲਬ ਇਹਦੇ ਨਾਲ ਧੁੱਪ ਇਹਦੇ ਵਿੱਚ ਪਊਗੀ, ਧੁੱਪ ਪੈਣ ਨਾਲ ਜਲਦੀ ਜਲਦੀ ਜਰਮੀਨੇਸ਼ਨ ਲਊਗਾ ਇਹ। ਬਾਹਰ ਠੰਡ, ਰਾਤ ਨੂੰ ਠੰਡ ਪੈ ਜਾਂਦੀ ਆ ਤੇ ਦਿਨੇ ਧੁੱਪ ਰਹਿੰਦੀ ਆ, ਤੇ ਉਹ ਜਿਹੜੀ ਰਾਤ ਦੀ ਠੰਡ ਹੈਗੀ ਉਹ ਬੀਜ ਨੂੰ ਠੰਡਾ ਕਰ ਦਿੰਦੀ ਆ। ਇਸ ਲਈ ਇਹਨੂੰ ਢੱਕ ਕੇ ਆਪਾਂ ਨੇ ਇਹਦੇ ਉੱਤੇ ਕਵਰ ਲਾਤਾ। ਜਿਵੇਂ ਆਪਾਂ ਮੰਨ ਲਓ ਵੀ ਇੱਕ ਬੇਲ ਦਾ ਪੁੱਲ ਪੋਲੀ ਹਾਊਸ ਮੰਨ ਲਓ, ਇੱਕ ਬੇਲ ਦੇ ਹੀ ਪੋਲੀ ਹਾਊਸ ਲਾਤਾ ਜੀ ਆਪਾਂ ਨੇ ਇਹ ਗਲਾਸ ਨਾਲ। ਡਿਸਪੋਜ਼ਲ ਗਲਾਸ ਆ ਜੀ ਇਹ, ਹੋਰ ਕੋਈ ਗਲਾਸ ਨਹੀਂ, ਆਮ ਹੀ ਡਿਸਪੋਜ਼ਲ ਗਲਾਸ ਜਿਹੜੇ ਆਪਾਂ ਡਸਟਬੀਨ 'ਚ ਸੁੱਟਦੇ ਆ ਜੀ। ਉਸ ਤੋਂ ਬਾਅਦ ਇੱਕ ਆਪਾਂ ਨੇ ਤਜਰਬਾ ਹੋਰ ਕਰਕੇ ਦੇਖਣਾ, ਇਹ ਆਪਾਂ ਅਜੇ ਤੱਕ ਵਰਤਿਆ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਸ ਤਰ੍ਹਾਂ ਕਾਲੇ ਰੰਗ ਦਾ ਲਿਫਾਫਾ ਲੈ ਕੇ ਇਹਦੇ ਬਰਾਬਰੀ ਇਹਨੂੰ ਵੀ ਮਿੱਟੀ ਪਾ ਕੇ ਐਵੇਂ ਬੰਦ ਕਰ ਦੇਣਾ ਤਾਂ ਕਿ ਕਾਲੇ ਦੇ ਵਿੱਚ ਰੋਸ਼ਨੀ ਜ਼ਿਆਦਾ ਜਾਂਦੀ ਹੈ। ਤੁਸੀਂ ਇਹਦਾ ਤਜਰਬਾ ਕਰਕੇ, ਮੈਂ ਕਦੇ ਕੀਤਾ ਨਹੀਂ, ਤੁਸੀਂ ਇਹਦਾ ਤਜਰਬਾ ਕਰਕੇ ਦੱਸਣਾ ਵੀ ਕੀ ਕਾਲੇ ਦਾ ਉੱਪਰ ਲਿਫਾਫਾ ਪਾਏ ਦਾ ਕੋਈ ਫਰਕ ਹੈਗਾ ਜਾਂ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਆਪਣੇ ਕੱਦੂ, ਤੋਰੀ, ਕਰੇਲਾ, ਜੋ ਵੀ ਸਬਜ਼ੀਆਂ ਇਸ ਟਾਈਮ ਵੇਲਾਂ ਵਾਲੀਆਂ ਨੇ, ਉਹ ਸਾਰੀਆਂ ਹੋਰਾਂ ਨਾਲੋਂ ਬਾਹਰ ਨਾਲੋਂ ਅਗੇਤੀਆਂ ਤਿਆਰ ਕਰ ਸਕਦੇ ਆ। ਜੇਕਰ ਆਪਾਂ ਬਾਅਦ ਦੇ ਵਿੱਚ ਜਿਵੇਂ ਠੰਡ ਦੇ ਕਾਰਨ ਆਪਾਂ ਬੀਜ ਲਾ ਦਿੰਦੇ ਆ, ਉਹ ਕਈ ਵਾਰੀ ਜਰਮੀਨੇਸ਼ਨ ਨਹੀਂ ਲੈਂਦੇ, ਆਪਾਂ ਦੁਕਾਨਦਾਰ ਨੂੰ ਕਹੀ ਜਾਂਦੇ ਆ ਵੀ ਇਸ ਨੇ ਜਰਮੀਨੇਸ਼ਨ ਨਹੀਂ ਲੈਤੀ। ਉਹ ਠੰਡ ਉਹਨਾਂ ਨੂੰ ਮਤਲਬ ਠੰਡ ਨਾਲ ਉਹ ਬੀਜ ਕਈ ਵਾਰੀ ਹਰੇ ਨਹੀਂ ਹੁੰਦੇ ਜਾਂ ਹਰੇ ਹੁੰਦੇ ਨੇ ਗਲ ਜਾਂਦੇ ਨੇ। ਪਾਣੀ ਲਾ ਕੇ ਇੱਕ ਵਾਰ ਉਸ ਤਰ੍ਹਾਂ ਢੱਕ ਦੇਣਾ ਚਾਹੀਦਾ। ਦੇਖੋ, ਇਹ ਇੱਕ ਤਰ੍ਹਾਂ ਦਾ ਲੋ ਟਰਨ ਹੀ ਹੋ ਗਿਆ, ਜਿਵੇਂ ਇਹ ਲੋ ਟਰਨ ਹੈਗਾ, ਉਸ ਤਰ੍ਹਾਂ ਇਹ ਵੀ ਇੱਕ ਲੋ ਟਰਨ ਹੋ ਗਿਆ। ਬਾਕੀ ਤੁਸੀਂ ਜਿਹੜਾ ਕਾਲੇ ਰੰਗ ਦਾ ਪਾਊਚ ਉੱਤੇ ਪਾਉਂਗੇ, ਉਹ ਕਿਸੇ ਮਰਜ਼ੀ ਪ੍ਰਕਾਰ ਦਾ ਉੱਤੇ ਵੱਢ ਕੇ ਪਾ ਕੇ ਦੇਖੋ ਤੇ ਬਰਾਬਰ ਲਾ ਕੇ ਦੇਖੋ, ਤੇ ਫੇਰ ਸਾਨੂੰ ਕਮੈਂਟਾਂ ਦੇ ਵਿੱਚ ਜਾਂ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਹੋਰਾਂ ਨੂੰ ਸਭ ਨੂੰ ਦੱਸੋ ਕਿ ਇਸ ਦਾ ਕਾਲੇ ਰੰਗ ਦੇ ਦਾ ਕੋਈ ਲਿਫਾਫੇ ਦਾ ਫਾਇਦਾ ਹੈ ਜਾਂ ਨਹੀਂ ਹੈ। ਮੈਂ ਕਾਲੇ ਰੰਗ ਦਾ ਲਿਫਾਫਾ ਪਾਉਣ ਦਾ ਮਤਲਬ ਇਹ ਆ ਵੀ ਇਹਦੇ ਵਿੱਚ ਕਾਲਾ ਰੰਗ ਆ ਜਿਹੜਾ ਉਹ ਧੁੱਪ ਨੂੰ ਉਹ ਕਰ ਲੈਂਦਾ, ਇਸ ਕਰਕੇ ਇਹਦੇ ਨਾਲ ਜਰਮੀਨੇਸ਼ਨ ਛੇਤੀ ਹੋਣ ਦੇ ਚਾਂਸ ਨੇ। ਬਾਕੀ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਰਮੀਨੇਸ਼ਨ ਛੇਤੀ ਹੋਊ ਜਾਂ ਬਰਾਬਰ ਹੋਊ ਜਾਂ ਹੋਣੀ ਨਹੀਂ। ਮੈਂ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗਾ ਪੂਰੀ, ਤੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਇਸ ਦਾ ਲਾਭ ਉਠਾ ਸਕਣ। ਧੰਨਵਾਦ ਜੀ।